ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨੇ ਬਾਰੇ ਗੱਲਬਾਤ ਕਰਾਂਗੇ। ਇਸ ਵੀਡੀਓ ਵਿੱਚ ਦੋਸਤੋ, ਬਾਬਾ ਜੀ ਨੇ ਜਦੋਂ ਮਰਦਾਨੇ ਦਾ ਆਖਰੀ ਸਮਾਂ ਸੀ ਤੇ ਮਰਦਾਨੇ ਤੇ ਬਾਬਾ ਨਾਨਕ ਦਾ ਕਿੰਨਾ ਆਪਸ ਵਿੱਚ ਪਿਆਰ ਸੀ, ਉਸ ਬਾਰੇ ਉਹਨਾਂ ਨੇ ਉਸ ਟਾਈਮ ਦਾ ਇਤਿਹਾਸ ਦੱਸਿਆ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕੁਰਮ ਦਰਿਆ ਵਗਦਾ ਹੈ ਜੀ ਅੱਜ ਵੀ ਅਫਗਾਨਿਸਤਾਨ ਤੇ ਪਾਕਿਸਤਾਨ ਦੀ ਸਰਹੱਦ ਦੇ ਦਰਮਿਆਨ। ਕੁਰਮ ਦਰਿਆ ਦੇ ਕਿਨਾਰੇ ਕਿਨਾਰੇ ਜਾ ਰਹੇ। ਮਰਦਾਨੇ ਕਹਿਆ, ਬਾਬਾ ਥਕਾਨ ਹੋਏ ਗਈ ਹੈ, ਕਿਤੇ ਆਰਾਮ ਕਰੀਏ? ਬਾਬੇ ਕਹਿਆ, ਚਲੋ ਉਸ ਦਰਖਤ ਹੇਠ ਆਰਾਮ ਕਰਦੇ ਹਾਂ। ਦੋਵੇਂ ਬੈਠ ਗਏ, bhai mardana ਜੀ ਲੇਟ ਗਏ। ਬਾਬਾ ਜੀ ਨੇ ਨਜ਼ਦੀਕ ਆ ਕੇ ਆਪਣਾ ਹੱਥ ਮੱਥੇ ਤੇ ਰੱਖਿਆ, ਤੇਜ਼ ਬੁਖਾਰ ਸੀ। ਹੋਰ ਨਜ਼ਦੀਕ ਹੋਏ, ਆਪਣੀ ਗੋਦ 'ਚ ਸੀਸ ਰੱਖ ਲਿਆ, ਹੱਥ ਮੱਥੇ ਉੱਪਰ। ਕਹਿਆ, ਭਾਈ ਜੀ ਤੁਸੀਂ ਤਾਂ ਅਸਾਂ ਪਾਸੋਂ ਵਿਛੜਨ ਲੱਗੇ ਹੋ ਹੁਣ, ਤੁਸਾਂ ਦੀਆਂ ਅੰਤਮ ਰਸਮਾਂ ਕਿਵੇਂ ਨਿਭਾਈਏ? ਦਫਨ ਕਿ ਅਗਨ ਭੇਟ? ਕੋਈ ਉੱਤਰ ਨਹੀਂ ਦਿੱਤਾ। ਤੁਸਾਂ ਦੀ ਯਾਦਗਾਰ ਕੋਈ ਮਸਜਿਦ ਉਸਾਰੀਏ? ਕੋਈ ਉੱਤਰ ਨਹੀਂ। ਅਸਾਂ ਦਾ ਸਾਥ ਦਿੱਤਾ ਨਾ ਤਾ ਉਮਰ, ਫਿਰ ਧਰਮਸਾਲ ਉਸਾਰ ਦਈਏ। ਮਰਦਾਨੇ ਕਹਿਆ, ਖੁਸ਼ਕਿਸਮਤ ਹਾਂ ਬਾਬਾ, ਤੁਸਾਂ ਦੀ ਗੋਦ ਵਿੱਚ ਮੁਕਤ ਹੋਣ ਲੱਗਾ ਹਾਂ। ਜਾਣਦਾ ਹਾਂ ਤੁਸਾਂ ਨੂੰ, ਆਪਣੇ ਹੱਥੀਂ ਹੱਡ ਮਾਸ ਦੀ ਕੈਦ ਵਿੱਚੋਂ ਮੁਕਤ ਕਰਨ ਵੇਲੇ ਤੁਸੀਂ ਇੱਟਾਂ, ਚੂਨੇ ਅਤੇ ਗਾਰੇ ਵਿੱਚ ਕੈਦ ਨਹੀਂ ਕਰੋਗੇ। ਜਾਣਦਾ ਹਾਂ ਬਾਬਾ ਤੁਸਾਂ ਨੂੰ।
ਵਾਹ ਵਾਹ।
ਬਾਬੇ ਕਹਿਆ, ਤਾਂ ਵੀ ਅਸਾਂ ਦਾ ਵੀ ਫੈਸਲਾ ਹੈ ਭਾਈ ਜੀ, ਖਾਲੀ ਨਹੀਂ ਜਾਣ ਦਿਆਂਗੇ। ਧਰਤੀ ਉੱਪਰਲੀ ਕੋਈ ਵਸਤੂ ਮੰਗੋ ਜਾਂ ਧਰਤੀ ਤੋਂ ਪਾਰ ਦੀ ਕੋਈ ਵਸਤੂ ਮੰਗੋ, ਦਿਆਂਗੇ, ਖਾਲੀ ਨਹੀਂ ਜਾਣ ਦਿਆਂਗੇ। ਮਰਦਾਨੇ ਕਹਿਆ, ਬਾਬਾ ਤੂੰ ਖੁਦਾਏ ਦਾ ਕੀਰਤਨੀ ਆ, ਮੈਂ ਤੇਰਾ ਕੀਰਤਨੀ ਆ। ਬਾਬਾ ਤੈਂ ਖੁਦਾਏ ਦੇਖਿਆ, ਤੈਂ ਖੁਦਾਏ ਪਾਇਆ, ਅਰ ਤੇਰਾ ਕਹਿਆ ਖੁਦਾਈ ਮੰਨਦੀ ਹੈ। ਬਾਬਾ ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ, ਅਰ ਮੇਰਾ ਕਹਿਆ ਤੂੰ ਮੰਨਦਾ ਹੈ। ਤੁਧ ਆਗੈ ਅਸਾਂ ਦੀ ਬੇਨਤੀ ਹੈ ਅੱਜ ਇੱਕ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੇ ਨਾ ਉੱਥੇ। ਬਾਬੇ ਕਹਿਆ, ਭਾਈ ਜੀ ਤੁਧ ਉੱਪਰ ਅਸਾਂ ਦੀ ਖਰੀ ਖੁਸ਼ੀ ਹੈ, ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ।
ਮੇਰਾ ਵਾਸਾ। ਵਾਹ।
ਮਿੰਟੂ ਜੀ, ਪਿਆਰੇ ਦਰਸ਼ਕੋ, ਇਹ ਇੱਕ ਫਕੀਰ ਦੀ ਵਸੀਅਤ ਹੈ।
ਬਿਲਕੁਲ ਜੀ, ਬਹੁਤ ਵਧੀਆ।
ਕਿਸੇ ਹੋਰ ਫਕੀਰ ਦੀ ਇਸ ਤਰ੍ਹਾਂ ਦੀ ਵਸੀਅਤ ਦਿਖਾਓ, ਆਪਾਂ ਉਹਨੂੰ ਵੀ ਪ੍ਰਣਾਮ ਕਰਾਂਗੇ।
ਬਿਲਕੁਲ।
ਇਹ ਵਸੀਅਤ bhai bala ਜੀ ਨੇ ਰਿਕਾਰਡ ਕੀਤੀ। ਇਹ ਵਸੀਅਤ ਗੁਰੂ ਨਾਨਕ ਦੇਵ ਜੀ ਦੀ ਸੱਚੀ ਅਦਾਲਤ ਵਿੱਚ ਮਨਜ਼ੂਰ ਹੋਈ ਹੈ, ਰਜਿਸਟਰ ਹੋਈ ਹੈ। ਜਿੰਨਾ ਚਿਰ bhai mardana ਜੀ ਤਿਆਰ ਨਹੀਂ ਹੋਏ, ਉਦਾਸੀਆਂ ਨਹੀਂ ਸ਼ੁਰੂ ਹੋਈਆਂ।
ਨਹੀਂ ਹੋਈ।
ਜਦੋਂ bhai mardana ਜੀ ਵਿਛੜ ਗਏ, ਉਦਾਸੀਆਂ ਸਮਾਪਤ।
ਸਮਾਪਤ ਹੋ ਗਈ।
ਮਹਾਰਾਜ ਨੇ ਉਠਾਈ ਰਬਾਬ, ਤਲਵੰਡੀ ਦਾ ਰੁਖ ਕੀਤਾ।
ਨਾ ਆਪਣੇ ਘਰ ਗਏ, ਨਾ bhai mardana ਜੀ ਦੇ ਘਰ। ਪਿੰਡ ਦੇ ਵਿਚਕਾਰ ਖੂਹ, ਖੂਹ ਦੀ ਮਣ ਤੇ ਬੈਠ ਗਏ। ਪਿੰਡ ਨੂੰ ਪਤਾ ਲੱਗਦਾ ਰਿਹਾ, ਸੰਗਤ ਆ ਕੇ ਬੈਠਦੀ ਰਹੀ, ਚਾਦਰਾਂ ਦਰੀਆਂ ਵਿਛਦੀਆਂ ਗਈਆਂ। bhai mardana ਜੀ ਦੇ ਘਰ ਵੀ ਪਤਾ ਲੱਗਾ। ਵੱਡੇ ਬੇਟੇ ਦਾ ਨਾਂ ਸ਼ਾਹਜ਼ਾਦ। ਸ਼ਾਹਜ਼ਾਦ ਆਇਆ, ਮੱਥਾ ਟੇਕਿਆ, ਅਸੀਸ ਮਿਲੀ, ਸੰਗਤ 'ਚ ਬੈਠਿਆ। ਥੋੜੀ ਦੇਰ ਬਾਅਦ ਸਾਥੀਆਂ ਨੂੰ ਪੁੱਛਣ ਲੱਗਾ, ਅੱਬੂ ਕਿੱਥੇ ਹੈ? ਕਿਸੇ ਨੂੰ ਪਤਾ ਨਹੀਂ ਸੀ। ਫੇਰ ਬਾਬਾ ਜੀ ਕੋਲ ਗਿਆ, ਜੀ ਬਾਬਾ ਜੀ ਅੱਬੂ ਕਿਵੇਂ ਹੈ, ਅੱਬੂ ਕਿੱਥੇ ਹੈ? ਬਾਬੇ ਕਹਿਆ, ਤੁਸਾਂ ਦੇ ਅੱਬੂ ਨਿੱਜ ਘਰ ਚਲੇ ਗਏ ਹਨ ਸ਼ਾਹਜ਼ਾਦ ਪੁੱਤਰ। ਜਿਹੜੇ ਨਿੱਜ ਘਰ ਚਲੇ ਜਾਵਣ ਤਿਨਾਂ ਦਾ ਸੋਗ ਨਹੀਂ ਕਰਨਾ। ਤਿਨਾਂ ਦੇ ਨਾਂ ਦਾ ਸਿਰੋਪਾਉ ਤੁਸਾਂ ਨੂੰ ਦੇਣ ਲਈ ਮੈਂ ਸੈਂਕੜੇ ਕੋਸਾਂ ਦਾ ਪੰਧ ਮਾਰ ਕੇ ਤਲਵੰਡੀ ਪਿੰਡ ਪੁੱਜਾ ਹਾਂ। ਦਿਲ ਵਿੱਚ ਕੀ ਇੱਛਾ ਹੈ ਕਹੋ, ਪੂਰੀ ਕਰਾਂਗੇ। ਸ਼ਾਹਜ਼ਾਦ ਕਹਿਆ, ਬਾਬਾ ਸਾਰੀ ਦੁਨੀਆ ਵਿੱਚ ਘੁੰਮਦੇ ਫਿਰਦੇ ਵਿੱਦਿਆ ਵੰਡਦੇ ਰਹੇ ਤੁਸੀਂ, ਜਹਾਨ ਅਕਲਮੰਦ ਹੋ ਗਿਆ। ਅਸੀਂ ਤਲਵੰਡੀ ਪਿੰਡ ਦੇ ਲੋਕ ਅਨਪੜ੍ਹ ਦੇ ਅਨਪੜ੍ਹ, ਮੂਰਖ ਦੇ ਮੂਰਖ, ਤੁਸੀਂ ਇੱਥੇ ਰਹੇ ਹੀ ਨਹੀਂ। ਅਸਾਂ ਮੂਰਖਾਂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਵੱਡਿਆਂ ਪਾਸੋਂ ਮੰਗਣਾ ਕੀ ਹੈ। ਬਾਬੇ ਕਹਿਆ, ਤੁਸਾਂ ਦੇ ਅੱਬੂ ਨੂੰ ਖਾਲੀ ਨਹੀਂ ਜਾਣ ਦਿੱਤਾ ਸ਼ਾਹਜ਼ਾਦ ਪੁੱਤਰ, ਫੈਸਲਾ ਹੈ ਅਸਾਂ ਦਾ, ਤੁਸਾਂ ਨੂੰ ਖਾਲੀ ਨਹੀਂ ਰਹਿਣ ਦਿਆਂਗੇ। ਸ਼ਾਹਜ਼ਾਦ ਕਹਿਆ, ਜੇ ਮਿਹਰਬਾਨ ਹੋਏ ਹੋ ਫਿਰ ਉਹ ਦਿਓ ਨਾ ਬਾਬਾ ਜੋ ਅੱਬੂ ਨੂੰ ਦਿੱਤਾ ਸੀ। ਕੁਛ ਨਹੀਂ ਪੁੱਛਿਆ ਕੀ ਮੰਗਿਆ ਸੀ ਅੱਬੂ ਨੇ, ਕੁਛ ਨਹੀਂ ਪੁੱਛਿਆ ਕੀ ਦਿੱਤਾ ਸੀ। ਇੰਨਾ ਪਤਾ ਹੈ ਕਿ ਬੇਅੰਤ ਵੱਡੇ ਨੇ ਦੋਵੇਂ, ਵੱਡਿਆਂ ਨੇ ਵੱਡਿਆਂ ਨੂੰ ਛੋਟੀ ਚੀਜ਼ ਦੇਣੀ ਨਹੀਂ ਹੁੰਦੀ। ਧਰਮ ਦੀ ਲੈਂਗੁਏਜ ਇਹ ਹੁੰਦੀ ਹੈ।
ਵਾਹ ਵਾਹ।
ਜਦੋਂ ਇਹ ਕਿਹਾ ਸ਼ਾਹਜ਼ਾਦ ਨੇ, ਉਠਾਈ ਰਬਾਬ, ਸ਼ਾਹਜ਼ਾਦ ਦੇ ਹੱਥਾਂ 'ਚ ਰੱਖੀ, ਕੀਰਤਨ ਸ਼ੁਰੂ ਹੋਇਆ।
ਵਾਹ।
ਸਾਖੀਕਾਰ ਦੇ ਬੋਲ ਨੇ, bhai mardana ਜੀ ਦੀ ਯਾਦ ਵਿੱਚ ਕੀਰਤਨ ਦੇ ਦਰਿਆ ਅੰਦਰ ਤਲਵੰਡੀ ਪਿੰਡ ਦੇ ਵਸਨੀਕਾਂ ਨੇ ਦੇਰ ਤੱਕ ਤੀਰਥ ਇਸ਼ਨਾਨ ਕੀਤਾ। ਤੇ ਸਾਖੀਕਾਰ ਭਾਈ ਸ਼ਾਹਜ਼ਾਦ ਜੀ ਦੇ ਵਿਹਾਰ ਤੋਂ ਇੰਨਾ ਪ੍ਰਸੰਨ, ਦੋ ਵਾਕਾਂ ਨਾਲ ਹੀ ਸਾਖੀ ਪੂਰੀ ਕਰਦੇ। ਪਹਿਲਾ ਵਾਕ, ਕਰਮ ਕਾ ਬਲੀ ਭਾਈ ਸ਼ਾਹਜ਼ਾਦ, ਫੁੱਲ ਸਟਾਪ। ਦੂਜਾ ਵਾਕ, ਸਾਡਾ ਪਿਆਰਾ ਸ਼ਾਹਜ਼ਾਦਾ ਭਾਈ ਸ਼ਾਹਜ਼ਾਦ ਖਾਨ, ਫੁੱਲ ਸਟਾਪ।
ਵਾਹ।
ਇਹਨਾਂ ਵਾਕਾਂ ਨਾਲ ਸਾਖੀ ਸਮਾਪਤ ਹੁੰਦੀ ਹੈ।
ਵਾਹ।
ਪਿਆਰੇ ਦਰਸ਼ਕੋ, ਮਹਾਰਾਜ ਦਾ ਵਾਅਦਾ ਸੀ ਨਾ, ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ। ਕਿੱਥੇ ਹੁਣ ਮਹਾਰਾਜ ਦਾ ਵਾਸਾ? guru granth sahib 'ਚ। ਤੇ bhai mardana ਜੀ ਰਾਗਾਂ 'ਚ। ਬਾਣੀ ਤੇ ਰਾਗ ਇਹ guru nanak dev ji ਤੇ bhai mardana ਜੀ। ਇਹ ਹੈ ਜਾਂ ਇਹ ਨੇ ਸਾਡੇ ਵਡੇਰਿਆਂ ਦੀਆਂ ਯਾਦਾਂ ਜਿਹੜੀਆਂ ਸਾਹਾਂ ਨਾਲ ਖੁਸ਼ਬੂਆਂ ਦੂਰ ਦੂਰ ਤੱਕ ਫੈਲਾਉਣਗੀਆਂ।
ਜਿਵੇਂ ਦੋਸਤੋ ਤੁਸੀਂ ਵੀਡੀਓ ਦੇਖੀ ਹੈ ਕਿ ਬਾਬਾ ਜੀ ਨੇ guru nanak dev ji ਅਤੇ ਮਰਦਾਨੇ ਦਾ ਆਪਸ ਵਿੱਚ ਕਿੰਨਾ ਪਿਆਰ ਸੀ ਤੇ ਉਸ ਟਾਈਮ ਦਾ ਇਤਿਹਾਸ ਦੱਸਿਆ ਹੈ ਕਿ ਜਦੋਂ ਮਰਦਾਨਾ ਆਪਣੇ ਆਖਰੀ ਸਮੇਂ 'ਚ ਸੀ ਤਾਂ ਉਹਨਾਂ ਨੇ ਬਾਬੇ ਨਾਨਕ ਤੋਂ ਕੀ ਮੰਗਿਆ। ਜੋ ਵੀ ਦੋਸਤੋ ਤੁਸੀਂ ਇਹ ਇਤਿਹਾਸ ਦੀ ਵੀਡੀਓ ਦੇਖੀ ਹੈ, ਤੁਸੀਂ ਵੀ ਦੋਸਤੋ ਹੇਠਾਂ ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।